ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ ਮੁਰਦਾਬਾਦ। ਡਰਾਇੰਗ ਯੂਨੀਅਨ ਜਿੰਦਾਬਾਦ, ਡਰਾਇੰਗ ਮਾਸਟਰ ਯੂਨੀਅਨ ਜਿੰਦਾਬਾਦ, ਡਰਾਇੰਗ ਮਾਸਟਰ ਯੂਨੀਅਨ ਜਿੰਦਾਬਾਦ, ਪੀ ਟੈਟ ਪਾਸ ਯੂਨੀਅਨ ਜਿੰਦਾਬਾਦ।
ਹੁਣ ਸੰਘਰਸ਼ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਆਪਾਂ ਨੇ ਇਹ ਬੀੜਾ ਚੁੱਕਿਆ ਹੈਗਾ, ਠੀਕ ਹੈ, ਇਹ ਆਪਾਂ ਨੇ tenth diploma P TET pass, ਠੀਕ ਹੈ, ਆਰਟ ਐਂਡ ਕਰਾਫਟ the diploma ਤੇ ਪੀ ਟੈਟ ਪਾਸ, ਇਹਦੇ ਲਈ ਆਪਾਂ ਨੇ ਇਹ ਸੰਘਰਸ਼ ਲੜਨਾ ਹੈ। ਕੋਈ ਆਪਾਂ ਨੇ ਅਦਰ ਕੁਆਲੀਫਿਕੇਸ਼ਨ ਨਹੀਂ ਲੱਗਣ ਦੇਣੀ ਇਹਦੇ ਤੇ, ਠੀਕ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜਲਦ ਹੀ ਐਸੇ ਹਫਤੇ ਦੇ ਵਿੱਚ ਵਿੱਚ ਇੱਕ ਵੱਡਾ ਪਲਾਨ ਕਰਦੇ ਹਾਂ, ਜਿਹਦੇ ਵਿੱਚ ਕਿ ਆਪਾਂ ਨੇ ਗੰਭੀਰਪੁਰ ਵਿਖੇ ਇੱਕ ਵੱਡਾ ਪਲਾਨ ਕਰਕੇ ਮਰਨ ਵਰਤ ਸ਼ੁਰੂ ਕਰਨਾ ਹੈ। ਸਰਕਾਰ ਨੇ ਬਹੁਤ ਲੰਮੇ ਸਮੇਂ ਤੋਂ ਆਪਾਂ ਨੂੰ ਲਮਕਾ ਰੱਖਿਆ, ਠੀਕ ਹੈ। ਕੋਈ ਆਪਾਂ ਨੂੰ ਮੀਟਿੰਗ ਦਿੱਤੀ ਸੀ, ਉਹਦੀ ਕੋਈ ਵੀ ਹਜੇ ਤੱਕ ਰਿਪੋਰਟ ਨਹੀਂ ਆਪਾਂ ਨੂੰ ਸੈਂਡ ਕਰੀ। ਤਾਂ ਇਸ ਕਰਕੇ ਆਪਾਂ ਨੇ ਫੈਸਲਾ ਲਿਆ, ਜ਼ਿਲ੍ਹੇ ਦੇ ਸਾਰੇ ਮਤਲਬ ਕਿ ਅ, ਅਧਿਕਾਰੀਆਂ ਦੇ ਨਾਲ, ਆਪਾਂ ਪ੍ਰਧਾਨਾਂ ਦੇ ਨਾਲ ਗੱਲਬਾਤ ਕਰਕੇ ਅੱਜ ਬਟਾਲਾ ਦੇ ਵਿੱਚ ਜਿਹੜੀ ਆਪਾਂ ਮੀਟਿੰਗ ਰੱਖੀ, ਇਹਦੇ ਵਿੱਚ ਕਲੀਅਰ ਕੀਤਾ ਹੈਗਾ ਵੀ ਆਪਾਂ ਧਰਨਾ ਮਰਨ ਵਰਤ ਸ਼ੁਰੂ ਕਰਨਾ ਹੈ ਗੰਭੀਰਪੁਰ ਵਿਖੇ, ਠੀਕ ਹੈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹ ਹੱਲ ਕਰਵਾ ਕੇ ਹੀ ਉੱਥੋਂ ਉੱਠਣਾ, ਅਦਰਵਾਈਜ਼ ਆਪਾਂ ਉੱਠਣਾ ਨਹੀਂ ਹੈਗਾ ਇਸ ਚੀਜ਼ ਦੇ ਵਿੱਚ, ਠੀਕ ਹੈ। ਸਰਕਾਰ ਨੂੰ ਇਹ ਸਾਡੀ ਮੰਗ ਹੈ ਕਿ ਢਾਈ ਸੌ ਪੋਸਟਾਂ ਨੂੰ ਜਲਦੀ ਰੱਦ ਕਰਕੇ ਨਵਾਂ ਭਰਤੀ ਦਾ ਨੋਟੀਫਿਕੇਸ਼ਨ ਦੇਵੇ ਤੇ ਉਹ ਨੋਟੀਫਿਕੇਸ਼ਨ ਟੈਂਥ ਡਿਪਲੋਮਾ ਤੇ ਪੀਟੈਟ ਪਾਸ ਦੇ ਆਧਾਰ ਤੇ ਹੀ ਹੋਵੇ, ਠੀਕ ਹੈ ਜੀ। ਸਾਰੇ ਸਹਿਮਤ ਨੇ ਇਸ ਗੱਲ ਦੇ ਨਾਲ ਤੇ ਸਾਰਿਆਂ ਨੇ ਸਮੇਂ ਸਿਰ ਆਪਦੇ ਨਾਲ ਨਾਲ ਸਾਥੀ ਲੈ ਕੇ ਪਹੁੰਚਣਾ।
ਸਰ, ਆਪਣਾ ਸ਼ੁਭ ਨਾਮ ਕੀ ਜੀ?
ਮੇਰਾ ਨਾਮ ਰਕੇਸ਼ ਕੁਮਾਰ, ਬੇਰੁਜ਼ਗਾਰ art and craft PTET pass union Punjab ਸੰਘਰਸ਼ ਆਪਣੀ ਜਿਹੜੀ ਕਮੇਟੀ ਹੈ, ਇਹ ਇਹ ਬੇਰੁਜ਼ਗਾਰ ਆਰਟ ਐਂਡ ਕਰਾਫਟ ਟੀਚਰ ਨੇਗੇ ਪੀਟੈਟ ਪਾਸ ਵਾਲੇ। ਇਹ ਅਸੀਂ ਮਤਲਬ ਕਿ ਅੱਜ ਬਟਾਲਾ ਦੇ ਵਿਖੇ ਆਪਣੀ ਇੱਕ ਮੀਟਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਮਤਲਬ ਕਿ ਸਾਥੀਆਂ ਨੂੰ ਆਪਣੀਆਂ ਜੋ ਵੀ ਮੰਗਾਂ ਨੇਗੀਆਂ, ਉਹ ਸਾਰੀਆਂ ਆਪਸ ਵਿੱਚ ਡਿਸਕਸ ਕਰੀਆਂ ਨੇਗੀਆਂ ਤੇ ਅਗਲੀ ਜੋ ਸਾਡੀ ਰਣਨੀਤੀ ਹੈ, ਉਹ ਸਾਡੀ ਮਤਲਬ ਕਿ ਪੰਜਾਬ ਸਰਕਾਰ ਅਗਰ ਸਾਡੀਆਂ ਮੰਗਾਂ ਨਹੀਂ ਮੰਨਦੀ, ਆ ਸਾਡੀ ਮੰਗ ਇਹ ਹੈ ਕਿ ਜਿਹੜੀਆਂ ਢਾਈ ਸੌ ਪੋਸਟਾਂ ਮਤਲਬ ਕਿ ਬੈਕ ਚੱਲ ਰਹੀਆਂ ਨੇਗੀਆਂ, ਉਹਨਾਂ ਨੂੰ ਖਤਮ ਕਰਕੇ ਨਵੀਆਂ ਪੋਸਟਾਂ ਸਾਡੀਆਂ ਕੱਢੀਆਂ ਜਾਣ। ਤੇ ਉਹਦੇ ਵਿੱਚ ਅਗਰ ਸਰਕਾਰ ਲੇਟ ਕਰਦੀ ਹੈ ਕੁਛ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਗੰਭੀਰਪੁਰ ਵਿਖੇ ਮਰਨ ਵਰਤ ਤੇ ਬੈਠਾਂਗੇ। ਤੇ ਸਾਡਾ ਇਹ ਫੈਸਲਾ ਅੱਜ ਅਸੀਂ ਇਹ ਕਰ ਲਿਆ। ਸਾਰੇ ਡਿਸਟ ਜ਼ਿਲ੍ਹੇ ਦੇ ਵਾਈਜ਼ ਪ੍ਰਧਾਨਾਂ ਦੇ ਨਾਲ ਅੱਜ ਸ਼ਾਮ ਨੂੰ ਮੀਟਿੰਗ ਕਰਕੇ ਅਸੀਂ ਸਾਰਾ ਆਪਦਾ ਇਹ ਫੈਸਲਾ ਸੁਣਾ ਦਾਂਗੇ। ਤੇ ਅਸੀਂ ਅੱਜ ਇਹ ਬੈਨਰ ਆਪਦਾ ਬਣਵਾ ਲਿਆ ਧਰਨੇ ਦਾ, ਸਾਰਾ ਕੁਝ ਅੱਜ ਅਸੀਂ ਕਲੀਅਰ ਕਰ ਦਾਂਗੇ।
ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਬਟਾਲੇ ਤੋਂ ਪ੍ਰਧਾਨ ਕੇਵਲ ਸਿੰਘ, ਆਰਟ ਐਂਡ ਕਰਾਫਟ ਸੰਘਰਸ਼ ਕਮੇਟੀ। ਮੇਰਾ ਇਹੋ ਹੀ ਆ ਕਿ ਦੋ two year diploma, tenth base, P S P S TET pass, ਜੋ ਜੋ ਵੀ ਕੁਆਲੀਫਿਕੇਸ਼ਨ ਰੱਖੀ ਗਈ ਆ, ਅਦਰ ਕੁਆਲੀਫਿਕੇਸ਼ਨ ਕੋਈ ਨਹੀਂ ਹੋਣੀ ਚਾਹੀਦੀ ਅਤੇ ਜੋ ਸਾਡੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ। ਧੰਨਵਾਦ।
ਤੁਹਾਡਾ ਨਾਮ, ਸ਼ੁਭ ਨਾਮ ਕੀ?
ਮੇਰਾ ਨਾਮ ਕਿਰਨਦੀਪ ਕੌਰ ਹੈ।
ਅੱਜ ਦੀ ਮੀਟਿੰਗ ਹੋਈ ਹੈ, ਕਿਹੜੇ ਸਬੰਧ 'ਚ ਕੀਤੀ ਗਈ ਜੀ?
ਇਹ ਸਰ ਸਾਡੀ ਮਤਲਬ ਆਰਟ ਐਂਡ ਕਰਾਫਟ ਦੀਆਂ ਪੋਸਟਾਂ ਜਿਹੜੀਆਂ ਪਿਛਲੇ ਬਾਰਾਂ ਸਾਲਾਂ ਤੋਂ ਨਹੀਂ ਆਈਆਂ, ਤਾਂ ਵਿੱਚ ਉਹਦੀ ਪੈਂਡਿੰਗ ਪੋਸਟਾਂ ਚੱਲ ਰਹੀਆਂ ਢਾਈ ਸੌ ਪਿਛਲੇ ਦੋ ਢਾਈ ਸਾਲਾਂ ਤੋਂ, ਜਿਹਦੀ ਕਿ ਕੁਆਲੀਫਿਕੇਸ਼ਨ ਹਾਇਰ ਕੁਆਲੀਫਿਕੇਸ਼ਨ ਲਗਾ ਦਿੱਤੀ ਗਈ ਸੀ। ਸਾਡੀ ਸਰਕਾਰ ਤੋਂ ਮੰਗ ਹੈ ਕਿ ਉਹ ਢਾਈ ਸੌ ਪੋਸਟ ਰੱਦ ਕਰ ਦਿੱਤੀ ਜਾਵੇ ਅਤੇ ਨਵੀਆਂ ਪੋਸਟਾਂ ਘੱਟੋ ਘੱਟ ਪੰਜ ਹਜ਼ਾਰ ਪੋਸਟ ਦਾ ਇਸ਼ਤਿਹਾਰ ਜਾਰੀ ਕੀਤਾ ਜਾਵੇ ਅਤੇ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ।
ਜੇ ਸਰਕਾਰ ਤੁਹਾਡੀ ਮੰਗ ਨਹੀਂ ਮੰਨਦੀ, ਅਗਲੀ ਰਣਨੀਤੀ ਕੀ ਹੋਊਗੀ ਜੀ?
ਸਰ, ਇੱਕ ਹੁਣ ਅਸੀਂ ਜਲੰਧਰ ਪ੍ਰੋਟੈਸਟ ਕੀਤਾ ਸੀ, ਜਿਹਦੇ ਵਿੱਚ ਸਿੱਖਿਆ ਮੰਤਰੀ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਸਾਨੂੰ ਪੈਨਲ ਮੀਟਿੰਗ ਦਾ ਵਿਸ਼ਵਾਸ ਦਵਾਇਆ ਸੀ ਅਤੇ ਮੁੱਖ ਮੰਤਰੀ ਸਾਹਿਬ ਦੇ ਓ ਐਸ ਡੀ ਨਾਲ ਵੀ ਸਾਡੀ ਗੱਲ ਹੋਈ ਸੀ, ਮੀਟਿੰਗ ਹੋਈ ਸੀ। ਉਹਨਾਂ ਨੇ ਵੀ ਸਾਨੂੰ ਪੈਨਲ ਮੀਟਿੰਗ ਦਾ ਵਿਸ਼ਵਾਸ ਦਵਾਇਆ ਸੀ, ਤੁਹਾਨੂੰ ਦੇਵਾਂਗੇ, ਪਰ ਹਜੇ ਤੱਕ ਸਾਡੇ ਕੋਲ ਕੋਈ ਮੈਸੇਜ ਨਹੀਂ ਆਇਆ ਉਹਦਾ। ਤਾਂ ਹੁਣ ਆਉਣ ਵਾਲਾ ਜਿਹੜਾ ਐਤਵਾਰ ਹੈ ਚਾਰ ਤਰੀਕ, ਠੀਕ ਹੈ, ਅਸੀਂ ਉਹਦੇ ਗੰਭੀਰਪੁਰ ਵਿਖੇ ਧਰਨਾ ਲਗਾਵਾਂਗੇ, ਜਿਹਦੇ ਵਿੱਚ ਸਾਡੇ ਸਾਥੀ ਮਰਨ ਵਰਤ 'ਤੇ ਬੈਠਣਗੇ।